ਕਿੱਦਾਂ ਮਨ ਦੇ ਵਿੱਚ ਆਇਆ ਕਿ ਗਰਮੀ ਚਾਲੂ ਹੋ ਗਈ ਏ ਤੇ ਲੋਕਾਂ ਨੂੰ ਜਿਹੜਾ ਠੰਡਿਆ ਕਰਨਾ ਹੈ?
ਮਨ ਚ ਇਦਾਂ ਮਹਾਰਾਜ ਜੀ, ਵੇਖੋ ਆਪਾਂ ਸ਼ੁਰੂ ਤੋਂ ਪੁਰਾਤਨ ਨਿਹੰਗ ਸਿੰਘ ਆ। ਜੀ। ਤੇ ਇਹ ਨਿਹੰਗਾਂ ਸਿੰਘਾਂ ਦੇ ਹਿੱਸੇ ਖੇਡ ਆਈ ਹੈ ਰਗੜਾ ਪਾਣੀ ਲਾਉਣਾ। ਜੀ, ਜੀ। ਤੇ ਆਪਾਂ ਸੋਚਿਆ ਵੀ ਕਿਰਤ ਕੋਈ ਕਰਨੀ ਹੈ ਤੇ ਗੁਲਾਮੀ ਆਪਾਂ ਕਿਸੇ ਦੀ ਸਹਿ ਨਹੀਂ ਸਕਦੇ ਤੇ ਨਾ ਆਪਾਂ ਕਿਸੇ ਦੀ ਸਹਿੰਦੇ ਆ। ਜੀ। ਇਸ ਕਰਕੇ ਆਪਾਂ ਸੋਚਿਆ ਵੀ ਆਪਾਂ ਆਪਣਾ ਹੀ ਕੋਈ ਪਹਿਰਾ ਸ਼ੁਰੂ ਕਰੀਏ। ਜੀ। ਤੇ ਆਪਾਂ ਫਿਰ ਇੰਨਾ ਕੀਤਾ ਵੀ ਆਪਾਂ ਮਨ 'ਚ ਸੋਚਿਆ, ਸ਼ਹੀਦਾਂ ਦੇ ਅਰਦਾਸ ਬੇਨਤੀ ਕੀਤੀ ਬਾਬੇ ਸ੍ਰੀ ਚੰਦ ਸਾਹਿਬ ਮਹਾਰਾਜ ਅਗਾੜੀ, ਬਾਬੇ ਦੀਪ ਸਿੰਘ ਹੁਣਾਂ ਅਗਾੜੀ, ਮਹਾਰਾਜ ਕਿਰਪਾ ਕਰੋ ਕਿ ਇਹੋ ਜਿਹਾ ਪਹਿਰਾ ਕਰੋ ਵੀ ਜਿਹੜਾ ਆਪਣੀ ਕਿਰਤ ਆਪੇ ਕਰੀਏ, ਕਿਸੇ ਦੇ ਥੱਲੇ ਅਧੀਨ ਨਾ ਹੋ ਕੇ ਰਹੀਏ, ਤੇ ਖਾਲਸਾ ਅਧੀਨ ਕਿਸੇ ਦੇ ਹੁੰਦਾ ਵੀ ਨਹੀਂ ਆ।
ਕਦੋਂ ਉੱਠਦੇ ਜੇ ਸਵੇਰੇ, ਕਿੰਨੇ ਵਜੇ ਤੋਂ ਸਟਾਰਟ ਹੋ ਜਾਂਦਾ ਤੁਹਾਡਾ ਕੰਮ? ਮਿਹਨਤ ਕਰਦੇ ਹੋ, ਕਿੰਨੀ ਕੁ ਮਿਹਨਤ ਲੱਗਦੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਆਪਾਂ ਮਹਾਰਾਜ ਜੀ ਵੇਖੋ, ਅੰਮ੍ਰਿਤ ਵੇਲੇ ਆਪਣਾ ਇਸ਼ਨਾਨ ਪਾਣ ਕਰਕੇ, ਦਾਤਣ ਕੁੱਲਾ ਕਰਕੇ, ਸਾਰਾ ਪਹਿਰਾ ਕਰਕੇ, ਆਪਣਾ ਜਿਹੜੇ ਵੀ ਆਪਣੇ ਪਹਿਰੇ ਹੁੰਦੇ ਆ, ਕਈ ਗੁਪਤ ਪਹਿਰੇ ਵੀ ਹੁੰਦੇ ਆ, ਆਪਣੇ ਸਾਰੇ ਪਹਿਰੇ ਕਰਕੇ ਆਪਾਂ ਤੇ ਆਪਾਂ 4 ਵਜੇ ਰਗੜੇ ਪਾਣੀ ਤੇ ਬਹਿ ਜਾਂਦੇ, ਰਗੜੇ ਪਾਣੀ 4 ਤੋਂ ਲੈ ਕੇ 8 ਵਜੇ ਤੱਕ ਰਗੜਾ ਪਾਣੀ ਪਾਉਣਾ ਆ। ਫਿਰ ਆਪਾਂ ਸਾਰਾ ਤਿਆਰ ਬਰ ਤਿਆਰ ਕਰਕੇ ਇੱਥੇ ਲੈ ਆਉਣਾ, ਫਿਰ ਇੱਥੇ ਵੀ ਸਾਰੀ ਦਿਹਾੜੀ ਰਗੜਾ ਪਾਣੀ ਚੱਲਦਾ ਹੀ ਰਹਿਣਾ ਵਾ।
ਘੋਟਣਾ ਤੇ ਬੜੀ ਮਿਹਨਤ ਲੱਗਦੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਮਹਾਰਾਜ ਜੀ, ਇਹਨੂੰ 1 ਤੋਂ 1.5 ਘੰਟਾ ਤੇ ਲੱਗਦਾ ਹੀ ਹੈ ਤਿਆਰ ਕਰਦੇ ਆ। ਜੀ। ਤੇ ਆਪੇ ਹਿਸਾਬ ਲਾ ਲਓ, ਸਾਰੀ ਦਿਹਾੜੀ ਮੋਰਚਾ ਚੱਲਦਾ ਹੀ ਰਹਿਣਾ ਤੇ ਉਸ ਹਿਸਾਬ ਨਾਲ ਫਿਰ ਲੱਗੇ ਹੀ ਰਹੀਦਾ ਜੀ। ਜੀ। ਹਾਂਜੀ।
ਕਿੰਨੇ ਕੁ ਲੋਕ ਪਿਆਰ ਕਰਦੇ ਨੇ, ਕਿੰਨਾ ਕੁ ਪਿਆਰ ਦਿੰਦੇ ਨੇ? ਕਿਉਂਕਿ ਮੈਂ ਦੇਖਿਆ ਕਿ ਬੜੇ ਨਿਮਰਤਾ ਰਹਿਤ ਤੁਸੀਂ ਸਾਰਿਆਂ ਦਾ ਸਤਿਕਾਰ ਕਰਦੇ ਹੋ, ਕਸਟਮਰ ਆਂਦਾ, ਉਹਨਾਂ ਨੂੰ ਪੂਰਾ ਪਿਆਰ ਦੇ ਨਾਲ ਡੀਲ ਕਰਦੇ ਹੋ। ਕਿੰਨਾ ਕੁ ਪਿਆਰ ਲੋਕ ਫਿਰ ਦਿੰਦੇ ਨੇ?
ਪਿਆਰ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਾਲ ਬਹੁਤ ਮਿਲਦਾ ਜੀ। ਸਾਰੇ ਬੜਾ ਪਿਆਰ ਕਰਦੇ, ਆਪਾਂ ਵੀ ਪ੍ਰੇਮ ਨਾਲ ਸਾਰਿਆਂ ਨਾਲ ਚੱਲਦੇ, ਸਾਡੇ ਨਾਲ ਵੀ ਸਾਰੇ ਪ੍ਰੇਮ ਨਾਲ ਹੀ ਚੱਲਦੇ ਆ। ਜੀ। ਹਾਂਜੀ।
ਕਿੰਨੇ ਦਾ ਗਲਾਸ ਹੈ ਤੇ ਕਿੰਨੇ ਦਾ ਵੇਚਦੇ ਹੋ ਤੇ ਮਿਹਨਤ ਕਿੰਨੀ ਕੁ ਲੱਗਦੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮਿਹਨਤ ਮਹਾਰਾਜ ਜੀ ਵੇਖੋ, ਜੋ ਅੰਮ੍ਰਿਤ ਵੇਲੇ ਤੋਂ ਉੱਠ ਕੇ ਸਾਰਾ ਪਹਿਰਾ ਕਰੀਦਾ ਤੇ ਸ਼ਾਮਾਂ ਤੱਕ ਇਹੋ ਕੁਝ ਕਰਦੇ ਰਹੀਦਾ ਆ। ਜੀ। ਤੇ ਛੋਟਾ 20 ਰੁਪਏ ਦਾ ਗਲਾਸ ਹੈ ਤੇ ਵੱਡਾ 50 ਰੁਪਏ ਦਾ ਗਲਾਸ ਹੈ ਜੀ।
ਸੋ ਗਰਮੀ ਦਾ ਸੀਜ਼ਨ ਜਿਹੜਾ ਆ ਚੁੱਕਿਆ ਹੈ ਤੇ ਗਰਮੀ ਦੇ ਵਿੱਚ ਗਰਮੀ ਤੋਂ ਰਾਹਤ ਪਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਲੋਕ ਜਿਹੜੇ ਨੇ ਨੁਕਤੇ ਅਪਣਾਉਂਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਠੰਡੀ ਮਿੱਠੀ ਸਰਦਾਈ ਨਿਹੰਗ ਸਿੰਘਾਂ ਵੱਲੋਂ ਜਿਹੜਾ ਤੋਹਫਾ ਦਿੱਤਾ ਲੋਕਾਂ ਨੂੰ, ਠੰਡੀ ਮਿੱਠੀ ਸਰਦਾਈ ਦੇ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਮਨ 'ਚ ਕਿੱਦਾਂ ਆਇਆ ਏ, ਤੇ ਗਰਮੀ ਵੀ ਸ਼ੁਰੂ ਹੋ ਚੁੱਕੀ ਏ ਤੇ ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਜੇ?
ਮੇਰਾ ਨਾਮ ਮਨਧੀਰ ਸਿੰਘ ਹੈ ਜੀ।
ਮਨਧੀਰ ਜੀ, ਕਿੱਦਾਂ ਮਨ ਦੇ ਵਿੱਚ ਆਇਆ ਕਿ ਗਰਮੀ ਚਾਲੂ ਹੋ ਗਈ ਏ ਤੇ ਲੋਕਾਂ ਨੂੰ ਜਿਹੜਾ ਠੰਡਿਆ ਕਰਨਾ ਹੈ?
ਮਨ ਚ ਇਦਾਂ ਮਹਾਰਾਜ ਜੀ ਵੇਖੋ, ਆਪਾਂ ਸ਼ੁਰੂ ਤੋਂ ਪੁਰਾਤਨ ਨਿਹੰਗ ਸਿੰਘ ਆ। ਜੀ। ਤੇ ਇਹ ਨਿਹੰਗਾਂ ਸਿੰਘਾਂ ਦੇ ਹਿੱਸੇ ਖੇਡ ਆਈ ਹੈ ਰਗੜਾ ਪਾਣੀ ਲਾਉਣਾ। ਜੀ, ਜੀ। ਤੇ ਆਪਾਂ ਸੋਚਿਆ ਵੀ ਕਿਰਤ ਕੋਈ ਕਰਨੀ ਹੈ ਤੇ ਗੁਲਾਮੀ ਆਪਾਂ ਕਿਸੇ ਦੀ ਸਹਿ ਨਹੀਂ ਸਕਦੇ ਤੇ ਨਾ ਆਪਾਂ ਕਿਸੇ ਦੀ ਸਹਿੰਦੇ ਆ। ਜੀ। ਇਸ ਕਰਕੇ ਆਪਾਂ ਸੋਚਿਆ ਵੀ ਆਪਾਂ ਆਪਣਾ ਹੀ ਕੋਈ ਪਹਿਰਾ ਸ਼ੁਰੂ ਕਰੀਏ। ਜੀ। ਤੇ ਆਪਾਂ ਫਿਰ ਇੰਨਾ ਕੀਤਾ ਵੀ ਆਪਾਂ ਮਨ 'ਚ ਸੋਚਿਆ, ਸ਼ਹੀਦਾਂ ਦੇ ਅਰਦਾਸ ਬੇਨਤੀ ਕੀਤੀ ਬਾਬੇ ਸ੍ਰੀ ਚੰਦ ਸਾਹਿਬ ਮਹਾਰਾਜ ਅਗਾੜੀ, ਬਾਬੇ ਦੀਪ ਸਿੰਘ ਹੁਣਾਂ ਅਗਾੜੀ, ਮਹਾਰਾਜ ਕਿਰਪਾ ਕਰੋ ਕਿ ਇਹੋ ਜਿਹਾ ਪਹਿਰਾ ਕਰੋ ਵੀ ਜਿਹੜਾ ਆਪਣੀ ਕਿਰਤ ਆਪੇ ਕਰੀਏ, ਕਿਸੇ ਦੇ ਥੱਲੇ ਅਧੀਨ ਨਾ ਹੋ ਕੇ ਰਹੀਏ, ਤੇ ਖਾਲਸਾ ਅਧੀਨ ਕਿਸੇ ਦੇ ਹੁੰਦਾ ਵੀ ਨਹੀਂ ਆ।
ਆਪਾਂ ਮਹਾਰਾਜ ਜੀ ਸ਼ਹੀਦਾਂ ਦੀ ਕਿਰਪਾ ਨਾਲ ਕਰਕੇ ਆਪਣਾ ਮੋਰਚਾ ਅਰਦਾਸ ਬੇਨਤੀ ਸੋਧ ਕੇ ਜਾ ਕੇ ਸ਼ਹੀਦਾਂ ਸਾਹਿਬ ਤੇ ਆਪਾਂ ਜਾ ਕੇ ਆਪਣਾ ਪਹਿਰਾ ਸ਼ੁਰੂ ਕਰਤਾ ਸ਼ਰਦਾਈ ਦਾ ਇੱਥੇ ਆਣ ਕੇ।
ਸੋ ਫਿਰ ਸਿੰਘ ਸਾਹਿਬ, ਕਦੋਂ ਉੱਠਦੇ ਜੇ ਸਵੇਰੇ, ਕਿੰਨੇ ਵਜੇ ਤੋਂ ਸਟਾਰਟ ਹੋ ਜਾਂਦਾ ਤੁਹਾਡਾ ਕੰਮ? ਮਿਹਨਤ ਕਰਦੇ ਹੋ, ਕਿੰਨੀ ਕੁ ਮਿਹਨਤ ਲੱਗਦੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਆਪਾਂ ਮਹਾਰਾਜ ਜੀ ਵੇਖੋ, ਅੰਮ੍ਰਿਤ ਵੇਲੇ ਆਪਣਾ ਇਸ਼ਨਾਨ ਪਾਨ ਕਰਕੇ, ਦਾਤਨ ਕੁੱਤਾ ਕਰਕੇ, ਸਾਰਾ ਪਹਿਰਾ ਕਰਕੇ ਆਪਣਾ ਜਿਹੜੇ ਵੀ ਆਪਣੇ ਪਹਿਰੇ ਹੁੰਦੇ ਆ, ਕਈ ਗੁਪਤ ਪਹਿਰੇ ਵੀ ਹੁੰਦੇ ਆ, ਆਪਣੇ ਸਾਰੇ ਪਹਿਰੇ ਕਰਕੇ ਆਪਾਂ ਤੇ ਆਪਾਂ 4 ਵਜੇ ਰਗੜੇ ਪਾਣੀ ਤੇ ਬਹਿ ਨੇ, ਰਗੜੇ ਪਾਣੀ 4 ਤੋਂ ਲੈ ਕੇ 8 ਵਜੇ ਤੱਕ ਰਗੜਾ ਪਾਣੀ ਪਾਉਣਾ ਆ। ਫਿਰ ਆਪਾਂ ਸਾਰਾ ਤਿਆਰ ਬਰ ਤਿਆਰ ਕਰਕੇ ਇੱਥੇ ਲੈ ਆਉਣਾ, ਫਿਰ ਇੱਥੇ ਵੀ ਸਾਰੀ ਦਿਹਾੜੀ ਰਗੜਾ ਪਾਣੀ ਚੱਲਦਾ ਹੀ ਰਹਿਣਾ ਵਾ ਜੀ।
ਸੋ ਮਿਹਨਤ ਫਿਰ ਕਿੰਨੀ ਕੁ ਬਾਬਾ ਜੀ ਕਰਨੀ ਪੈਂਦੀ, ਕਿਉਂਕਿ ਇਹਨੂੰ ਘੋਟਣਾ ਤੇ ਬੜੀ ਮਿਹਨਤ ਲੱਗਦੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਮਹਾਰਾਜ ਜੀ, ਇਹਨੂੰ 1 ਤੋਂ 1.5 ਘੰਟਾ ਤੇ ਲੱਗਦਾ ਹੀ ਆ ਤਿਆਰ ਕਰਦੇ ਆ ਜੀ। ਤੇ ਆਪੇ ਹਿਸਾਬ ਲਾ ਲਓ, ਸਾਰੀ ਦਿਹਾੜੀ ਮੋਰਚਾ ਚੱਲਦਾ ਹੀ ਰਹਿਣਾ ਤੇ ਉਸ ਹਿਸਾਬ ਨਾਲ ਫਿਰ ਲੱਗੇ ਹੀ ਰਹੀਦਾ ਜੀ। ਜੀ। ਹਾਂਜੀ।
ਸੋ ਫਿਰ ਕਿੰਨੇ ਕੁ ਲੋਕ ਪਿਆਰ ਕਰਦੇ ਨੇ, ਕਿੰਨਾ ਕੁ ਪਿਆਰ ਦਿੰਦੇ ਨੇ? ਕਿਉਂਕਿ ਮੈਂ ਦੇਖਿਆ ਕਿ ਬੜੇ ਨਿਮਰਤਾ ਰਹਿਤ ਤੁਸੀਂ ਸਾਰਿਆਂ ਦਾ ਸਤਿਕਾਰ ਕਰਦੇ ਹੋ, ਕਸਟਮਰ ਆਂਦਾ ਉਹਨਾਂ ਨੂੰ ਪੂਰਾ ਪਿਆਰ ਦੇ ਨਾਲ ਡੀਲ ਕਰਦੇ ਹੋ, ਕਿੰਨਾ ਕੁ ਪਿਆਰ ਲੋਕ ਫਿਰ ਦਿੰਦੇ ਨੇ?
ਪਿਆਰ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਾਲ ਬਹੁਤ ਮਿਲਦਾ ਜੀ। ਸਾਰੇ ਬੜਾ ਪਿਆਰ ਕਰਦੇ, ਆਪਾਂ ਵੀ ਪ੍ਰੇਮ ਨਾਲ ਸਾਰਿਆਂ ਨਾਲ ਚੱਲਦੇ, ਸਾਡੇ ਨਾਲ ਵੀ ਸਾਰੇ ਪ੍ਰੇਮ ਨਾਲ ਹੀ ਚੱਲਦੇ ਆ ਜੀ। ਹਾਂਜੀ।
ਸੋ ਫਿਰ ਕਿੰਨੇ ਦਾ ਗਲਾਸ ਹੈ ਤੇ ਕਿੰਨੇ ਦਾ ਵੇਚਦੇ ਹੋ ਤੇ ਮਿਹਨਤ ਕਿੰਨੀ ਕੁ ਲੱਗਦੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮਿਹਨਤ ਮਹਾਰਾਜ ਜੀ ਵੇਖੋ, ਜੋ ਅੰਮ੍ਰਿਤ ਵੇਲੇ ਤੋਂ ਉੱਠ ਕੇ ਸਾਰਾ ਪਹਿਰਾ ਕਰੀਦਾ ਤੇ ਸ਼ਾਮਾਂ ਤੱਕ ਇਹੋ ਕੁਝ ਕਰਦੇ ਰਹੀਦਾ ਆ ਜੀ। ਤੇ ਛੋਟਾ ਛੋਟਾ 20 ਰੁਪਏ ਦਾ ਗਲਾਸ ਹੈ ਤੇ ਵੱਡਾ 50 ਰੁਪਏ ਦਾ ਗਲਾਸ ਹੈ ਜੀ।
ਪਰ ਕਿੰਨੀ ਕੁ ਜਾਨ ਲੱਗਦੀ ਹੈ ਇਹਨੂੰ ਘੋਟਣ ਵਾਸਤੇ?
ਜਾਨ ਵੇਖੋ ਜੀ, ਇਹ ਰਗੜਾ ਪਾਣੀ ਚੀਜ਼ ਹੀ ਇਦਾਂ ਦੀ ਆ, ਸਰੋਤਰ ਵੇਖੋ ਕਿੱਡਾ ਭਾਰਾ ਆ ਜੀ। ਤੇ ਸਮਾਨ ਰਗੜਨਾ ਪਹਿਲਾਂ ਇਹ ਜਾਨ ਲੈਂਦਾ ਤੇ ਫਿਰ ਜਾਨ ਦਿੰਦਾ ਆ ਇਹ। ਜੀ। ਹਾਂਜੀ, ਤੇ ਸਿਰ ਤੋਂ ਲੈ ਕੇ ਤੇ ਪੈਰ ਦੇ ਅੰਗੂਠੇ ਤੱਕ ਜ਼ੋਰ ਹੀ ਸਾਰਾ ਇੱਥੇ ਲੱਗ ਜਾਂਦਾ ਜੀ। ਜੀ। ਹਾਂਜੀ।
ਸੋ ਫਿਰ ਇੱਕ ਮੈਨੂੰ ਪਤਾ ਲੱਗਿਆ ਕਿ ਆਹ ਜਿਹੜਾ ਜਿਹਦੇ ਨਾਲ ਘੋਟਦੇ ਹੋ, ਉਹਦੀ ਕੀ ਖਾਸੀਅਤ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ। ਪਤਾ ਲੱਗਿਆ ਕਿ ਉਹਦੇ 'ਚ ਵੀ ਬੜੀ ਤਾਕਤ ਆ ਤੇ ਸ਼ਕਤੀ ਹੈ, ਉਹਦਾ ਕੀ ਬੈਨੀਫਿਟ ਹੈ, ਉਹ ਵੀ ਦੱਸੋ ਸਾਨੂੰ।
ਮਹਾਰਾਜ ਜੀ ਵੇਖੋ, ਨਿੰਮ ਦਾ ਸਲੋਤਰ ਆਪਣੇ ਕੋਲ ਜੀ। ਤੇ ਤੁਹਾਨੂੰ ਪਤਾ ਜਿਹੜੀ ਨਿੰਮ ਆ ਜੀ। ਨਿੰਮ 'ਚ ਗੁਣ ਬਹੁਤ ਜ਼ਿਆਦਾ ਆ ਜੀ। ਤੇ ਨਿੰਮ ਜਦੋਂ ਘਸਦੀ ਆ, ਉਹ ਆਪਣੇ ਜਿਹੜੇ ਤੱਤ ਛੱਡਦੀ ਆ ਵਿੱਚ ਜੀ। ਤੇ ਉਹਦੇ ਤੱਤ ਇਹਨੇ ਛੱਡਣੇ, ਉਹ ਸਾਰੇ ਸ਼ਰਦਾਈ ਜਾਣ ਕੇ ਤੇ ਬੰਦੇ ਦੇ ਸਰੀਰ 'ਚ ਹੀ ਜਾਣੇ ਸਾਰੇ ਜੀ। ਤੇ ਇਹਦੇ ਨਾਲ ਜਿੱਦਾਂ ਖੁਸ਼ਕੀ ਵਗੈਰਾ, ਖੰਘ ਵਗੈਰਾ, ਕਈ ਜਾਂ ਸੌ ਬਿਮਾਰੀ ਦਾ ਨਾਸ਼ ਕਰਨਾ ਇਹਨੇ ਜੀ। ਤੇ ਸ਼ਰਦਾਈ ਵਿੱਚ ਜਿੱਦਾਂ ਪੈਂਦਾ ਆ ਬਦਾਮ, ਖਸਖਾਸ, ਹਰੀਆਂ ਲਾਚੀਆਂ, ਕਾਲੀ ਮਿਰਚ, ਗੁਲਾਬ ਦੇ ਫੁੱਲ, ਸੌਂਫ, ਦੁੱਧ ਪਾ ਸਕਦੇ ਆ ਜੀ। ਤੇ ਸ਼ੱਕਰ ਪਾ ਸਕਦੇ ਆ ਵਿੱਚ, ਸ਼ੱਕਰ ਵੀ ਠੰਡੀ ਹੁੰਦੀ ਆ ਜੀ ਜੀ। ਇਹਦੇ ਨਾਲ ਜਿਹੜੀ ਆ ਤਸੀਰ ਇਹਦੀ ਚੇਂਜ ਹੋ ਜਾਂਦੀ, ਜਿੱਦਾਂ ਬਦਾਮ ਗਰਮ ਹੁੰਦੇ ਆ। ਤੇ ਬਾਕੀ ਆਪਾਂ ਮਿੱਟੀ ਦਾ ਭਾਂਡਾ ਲੈ ਕੇ ਉਹਦੇ ਵਿੱਚ ਸਾਰੀ ਰਸਦ ਜਿਹੜੀ ਆ ਭਿਉਂ ਦਿੰਦੇ ਆ, ਸਵੇਰੇ ਕੱਢ ਦਿੰਦੇ ਆ ਅੰਮ੍ਰਿਤ ਵੇਲੇ ਜੀ। ਤੇ ਉਹਦੇ ਨਾਲ ਜਿਹੜਾ ਵੀ ਜਿਹੜੀ ਤਸੀਰ ਇਹਦੀ ਚੇਂਜ ਹੋ ਜਾਂਦੀ ਆ ਜੀ। ਉਹਦੇ ਨਾਲ ਜਿਹੜਾ ਵੀ ਵਧੀਆ ਸਾਰਾ ਪਹਿਰਾ ਹੋ ਜਾਂਦਾ। ਹਾਂਜੀ।
ਸੋ ਫਿਰ ਕਿੰਨੇ ਕੁ ਪਰਿਵਾਰ ਦੇ ਕਿੰਨੇ ਕੁ ਮੈਂਬਰ ਲੱਗੇ ਤੇ ਨਾਲ ਆ? ਤੁਹਾਡਾ ਛੋਟਾ ਭਾਈ ਹੈ?
ਹਾਂਜੀ, ਛੋਟਾ ਭਾਈ ਆ ਜੀ।
ਸੋ ਪਰਿਵਾਰ ਦੀ ਪੂਰੀ ਸਪੋਰਟ ਹੈ?
ਹਾਂਜੀ ਹਾਂਜੀ, ਆਪਾਂ ਪਹਿਰਾ ਤਾਂ ਸਾਰਾ ਆਪ ਹੀ ਸੰਭਾਲ ਲਈਦਾ, ਕਿਉਂਕਿ ਆਪਾਂ ਮਿਸਲ ਸ਼ਹੀਦਾਂ ਤਰਨਾ ਦਲ 'ਚ ਵੀ ਪਹਿਰਾ ਕਰਦੇ ਆ, ਬਾਬੇ ਹਰੀ ਸਿੰਘ ਜੀ, ਜਥੇਦਾਰ ਬਾਬਾ ਹਰੀ ਸਿੰਘ ਜੀ, ਤਰਨਾ ਦਲ ਮਿਸਲ ਸ਼ਹੀਦਾਂ।
ਜੀ ਜੀ।
ਉਹਨਾਂ ਨਾਲ ਵੀ ਬਾਬਾ ਜੀ ਰਹੇ ਆ, ਸਾਰਾ ਪਹਿਰਾ ਕੀਤਾ ਵਾ, ਸ਼ਰਦਾਈਆਂ ਪਾਣੀ, ਰਗੜੇ ਪਾਣੀ ਉੱਥੇ ਵੀ ਲਾਈਦਾ ਸੀ ਜੀ। ਤੇ ਸ਼ਹੀਦਾਂ ਦੀ ਕਿਰਪਾ ਨਾਲ ਬਲ ਪੂਰਾ ਆ, ਸਾਰਾ ਪਹਿਰਾ ਜਾਣਦੇ ਇਸ ਕਰਕੇ ਆਪ ਹੀ ਸਾਰਾ ਪਹਿਰਾ ਲਈ ਫਿਰੀਦਾ ਜੀ। ਹਾਂਜੀ।
ਸੋ ਫਿਰ ਕੀ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ ਜਿਹੜੇ ਪਿਆਰ ਦਿੰਦੇ ਨੇ ਤੇ ਪਿਆਰ ਕਰਦੇ ਨੇ ਤੇ ਤੁਹਾਡੇ ਕੋਲ ਪਿਆਰ ਲੈ ਕੇ ਵੀ ਜਾਂਦੇ ਨੇ, ਕਿਉਂਕਿ ਪਿਆਰ ਹੁੰਦਾ, ਹਾਂਜੀ। ਜੇ ਜਾਨ ਤੁਸੀਂ ਲਾਉਂਦੇ ਹੋ ਤੇ ਪਿਆਰ ਹੀ ਤੁਸੀਂ ਵੰਡਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਮਹਾਰਾਜ ਜੀ ਇਹੋ, ਵੇਖੋ ਚੰਗੀਆਂ ਚੀਜ਼ਾਂ ਸਾਨੂੰ ਖਾਣੀਆਂ ਪੀਣੀਆਂ ਚਾਹੀਦੀਆਂ ਵਾ। ਇਹਦੇ ਵਿੱਚ ਜਿੱਦਾਂ ਮੰਨ ਲਓ ਇਹਨੇ 100 ਬਿਮਾਰੀ ਦਾ ਨਾਸ਼ ਕਰਨਾ। ਕਾਲੀ ਮਿਰਚ ਵਿੱਚ ਕਿੰਨੇ ਗੁਣ ਆ, ਲਾਚੀ 'ਚ ਕਿੰਨੇ ਗੁਣ ਆ, ਬਦਾਮ 'ਚ ਕਿੰਨੇ ਗੁਣ ਆ, ਦਿਮਾਗ ਨੂੰ ਤਾਕਤ ਦਿੰਦੇ, ਸਾਰੇ ਸਰੀਰ ਨੂੰ। ਤੇ ਆਪਾਂ ਹੋਰ ਵੀ ਵੇਖੋ, ਆਪਾਂ ਨਿੰਦਿਆ ਨਹੀਂ ਕਿਸੇ ਦੇ ਕਰਦੇ, ਕਿਉਂਕਿ ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦਾ ਕੰਮ ਜਿਹੜਾ ਵਾ ਖਰਾਬ ਹੋਵੇ, ਠੱਪ ਹੋਏ।
ਜੀ, ਜੀ।
ਕਹਿਣ ਤੋਂ ਭਾਵ ਇਹ ਵੀ ਜਿੱਦਾਂ ਹੁਣ ਵੀਰ ਨੇ ਲਾਗੇ ਠੰਡਿਆਂ ਦੀ ਦੁਕਾਨ ਲਾਈ ਆ, ਕੁਛ ਵੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਆ ਕਿ ਵੇਖੋ ਜਿਹੜਾ ਜ਼ਹਿਰ ਹੈ ਉਹ ਜ਼ਹਿਰ ਹੀ ਆ।
ਜੀ, ਜੀ।
ਹਨਾ ਜੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਤੇ ਨਾ ਆਪਾਂ ਕਹਿਣਾ ਹੀ ਆ। ਜ਼ਹਿਰ ਵਿੱਚ ਤੇ ਅੰਮ੍ਰਿਤ ਵਿੱਚ ਬਹੁਤ ਫਰਕ ਹੁੰਦਾ ਆ। ਇਹ ਬੰਦੇ ਨੇ ਆਪ ਸਮਝਣਾ ਵਾ ਕਿ ਮੈਂ ਜ਼ਹਿਰ ਪੀਣਾ ਵਾ ਕਿ ਅੰਮ੍ਰਿਤ ਪੀਣਾ ਆ।
ਜੀ, ਜੀ।
ਹਾਂਜੀ, ਆਪਣੀ ਚੰਗੀ ਜ਼ਿੰਦਗੀ ਵਾਸਤੇ। ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ ਤੇ ਕਸਟਮਰ ਜਿਹੜੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ ਇੱਧਰ ਆਓ ਜੀ, ਆਓ ਆਓ ਮਹਾਰਾਜ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਨਾਮ ਜੀ? ਉੱਧਰ ਦੇਖੋ ਜਰਾ।
ਮੇਰਾ ਸੰਦੀਪ ਸਿੰਘ ਜੀ।
ਸੰਦੀਪ ਜੀ, ਕਿੱਦਾਂ ਦੇਖਦੇ ਹੋ ਕਿ ਫਿਰ ਤੋਹਫੇ ਦੇਣ ਡਏ ਨੇ ਗਰਮੀ ਦੇ ਵਿੱਚ ਠੰਡੀ ਮਿੱਠੀ ਸਰਦਾਈ, ਕੀ ਕਹਿਣਾ ਚਾਹੁੰਦੇ ਹੋ?
ਇਹ ਭਾਜੀ ਬਹੁਤ ਵਧੀਆ ਚੀਜ਼ ਆ, ਇਹ ਨਾ ਤੇ ਕੋਈ ਮਿਲਾਵਟ ਆ ਚ। ਭਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਆ।
ਜੀ।
ਤੇ ਇਹ ਤੇ ਇਦਾਂ ਦੀ ਚੀਜ਼ ਨੈਚੁਰਲ ਚੀਜ਼ ਆ, ਇੱਕ ਸਿਹਤ ਲਈ ਵਧੀਆ ਰਹਿੰਦੀ ਆ, ਮਿਲਾਵਟੀ ਨਹੀਂ ਆ।
ਜੀ।
ਬਾਹਰਲੀਆਂ ਚੀਜ਼ਾਂ ਪੀ ਪੀ ਅਸੀਂ ਬਿਮਾਰ ਹੋਏ ਆ।
ਜੀ।
ਇਹ ਤੇ ਸਗੋਂ ਆਪਣੇ ਦਾ ਸਾਥ ਦੇਣਾ ਚਾਹੀਦਾ ਸਾਨੂੰ ਸਾਰਿਆਂ ਨੂੰ।
ਜੀ।
ਨਾਲੇ ਨਾ ਕੋਈ ਮਿਲਾਵਟ ਆ, ਨਾਲੇ ਸ਼ੁੱਧ ਚੀਜ਼ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਸਾਥ ਦੇਣ ਸਗੋਂ ਭਾਜੀ ਹੁਣਾਂ ਸਾਰੇ।
ਸੋ ਬੜਾ ਮੇਲਾ ਲੱਗਾ ਵਾ, ਲੋਕੀ ਪਿਆਰ ਵੀ ਬੜਾ ਦੇਂਦੇ ਨੇ। ਤੇ ਮੈਂ ਜਦੋਂ ਦਾ ਆਇਆ ਨਾ ਤੇ ਇੱਥੇ ਗੱਡੀਆਂ ਵਾਲੇ ਵੀ ਜਿਹੜੇ ਰੋਕ ਰੋਕ ਕੇ ਖਿਲਾਰ ਕੇ ਕਹਿੰਦੇ ਪਏ ਨੇ ਸਰਦਾਈ ਪੀਣੀ ਆ। ਲੱਗਦਾ ਨਹੀਂ ਕਿਤੇ ਨਾ ਕਿਤੇ ਵਧੀਆ ਚੀਜ਼ ਹੈ ਤੇ ਤਾਂ ਹੀ ਲੋਕ ਜਿਹੜਾ ਪਿਆਰ ਦਿੰਦੇ ਪਏ ਨੇ ਤੇ ਪਿਆਰ ਵੰਡਦੇ ਪਏ ਭਾਜੀ?
ਜੀ ਬਿਲਕੁਲ, ਬਹੁਤ ਵਧੀਆ ਚੀਜ਼ ਆ ਇਹ, ਸਾਰਿਆਂ ਨੂੰ ਪਿਆਰ ਦੇਣਾ ਚਾਹੀਦਾ ਸਗੋਂ। ਇਹ ਮੈਂ ਖੁਦ ਬੜੀ ਦੂਰੋਂ ਪੀਣ ਆਇਆ, ਵਧੀਆ ਪੀ ਕੇ ਐਨਰਜੀ ਵਧੀਆ ਫੀਲ ਹੁੰਦੀ ਆ।
ਕਿੱਥੋਂ ਆਏ ਜੀ ਤੁਸੀਂ?
ਮੈਂ ਭਾਜੀ ਇੱਧਰੋਂ ਲਾਗੇ ਦਾ ਲੋਕਲ ਹੀ ਆ ਤੇ ਮੈਂ ਨਾ ਕੰਮ ਇੱਥੇ ਸਿੱਖਦਾ ਕੁਛ ਤੇ ਉਹ ਮੈਂ ਚਲ ਪੀ ਕੇ ਫੇਰ ਹੀ ਜਾਣਾ।
ਤੁਸੀਂ ਰੋਜ਼ ਪੀਂਦੇ ਹੋ ਫਿਰ?
ਰੋਜ਼ ਪੀਂਦੇ, ਰੋਜ਼ ਪੀਂਦੇ।
ਕਿੱਦਾਂ ਦਾ ਫਿਰ ਲੱਗਦਾ ਤੁਹਾਨੂੰ, ਐਨਰਜੀ ਆਉਂਦੀ ਪੂਰੀ ਵਿੱਚ?
ਤਾਜ਼ਗੀ ਵਧੀਆ ਮਹਿਸੂਸ ਹੁੰਦੀ, ਐਨਰਜੀ ਵੱਖਰੀ ਲੈਵਲ ਦੀ, ਨਾਲੇ ਰੱਬ ਦਾ ਨਾਮ ਲੈ ਕੇ ਬਣਾਉਂਦੇ, ਮਹਾਰਾਜ ਦਾ ਨਾਮ ਲੈ ਕੇ ਸਟਾਰਟਿੰਗ ਕਰਦੇ ਆ। ਨਾਲੇ ਇਹਦੇ ਗੁਰੂ ਮਹਾਰਾਜ ਨੇ ਬਖਸ਼ੀ ਸਾਨੂੰ ਰਗੜਾ ਸ਼ਰਦਾਈ।
ਜੀ, ਜੀ।
ਬਹੁਤ ਬਹੁਤ ਵਧੀਆ ਲੱਗਦਾ ਇਹਨਾਂ ਨਾਲ।
ਠੀਕ ਹੈ। ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਬਹੁਤ ਵਧੀਆ ਹੈ, ਸਾਫ ਸੁਥਰਾ ਸਮਾਨ ਵੇਚਦੇ ਨੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸਵੇਰੇ ਕੰਮ ਸ਼ੁਰੂ ਕਰਦੇ ਨੇ ਤੇ ਸਵੇਰ ਤੋਂ ਲੈ ਕੇ ਹੀ ਜਿਹੜਾ ਏ ਸ਼ਾਮ ਤੱਕ ਐਦਾਂ ਹੀ ਜਿਹੜਾ ਏ ਕੰਮ ਚੱਲਦਾ ਰਹਿੰਦਾ ਏ। ਉਹਨਾਂ ਨੇ ਬੇਨਤੀ ਵੀ ਕੀਤੀ ਏ ਕਿ ਵਧੀਆ ਸਮਾਨ ਜਿਹੜਾ ਏ ਉਹ ਦਵੋ ਤਾਂ ਫੇਰ ਹੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਏ। ਸਾਡੇ ਤੇ ਵੀ ਕਿਰਪਾ ਪ੍ਰਮਾਤਮਾ ਦੀ ਤੇ ਉਹਨਾਂ ਦੀ ਬਖਸ਼ਿਸ਼ ਦੇ ਨਾਲ ਹੀ ਆਪਾਂ ਜਿਹੜਾ ਏ ਵਧੀਆ ਸਮਾਨ ਜਿਹੜਾ ਏ ਗਾਹਕਾਂ ਨੂੰ ਦਿੰਦੇ ਆ ਤਾਂ ਗ੍ਰਾਹਕ ਵੀ ਜਿਹੜੇ ਨੇ ਖੁਸ਼ ਹੋ ਕੇ ਆਉਂਦੇ ਨੇ। ਤਸਵੀਰ ਫੇਰ ਦਿਖਾ ਦਾਂਗੇ ਤੁਹਾਨੂੰ, ਸਿੰਘ ਸਾਹਿਬ ਲੱਗੇ ਹੋਏ ਨੇ ਮਿਹਨਤ ਕਰਨ। ਕਹਿੰਦੇ ਨੇ ਕਿ ਜਾਨ ਨਿਕਲਦੀ ਏ ਤਾਂ ਜਾਨ ਫਿਰ ਆਉਂਦੀ ਵੀ ਏ ਵਾਪਸ, ਪੂਰੀ ਜਾਨ ਲੱਗਦੀ ਏ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹਦੇ ਨਾਲ ਜਿਹੜਾ ਘੋਟਾ ਲੱਗ ਰਿਹਾ, ਉਹ ਵੀ ਜਿਹੜਾ ਨਿੰਮ ਦਾ ਲੱਕੜ, ਨਿੰਮ ਦੀ ਲੱਕੜ ਹੈ, ਉਹਦੇ ਵਿੱਚ ਵੀ ਕਹਿੰਦੇ ਨੇ ਬੜੇ ਵਧੀਆ ਤੱਤ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਵੀਡੀਓ ਦੇਖਦਾ ਏ ਤੇ ਉਹ ਐਸ ਭਾਈ ਕੋਲ, ਐਸ ਵੀਰ ਕੋਲ ਆਵੇ ਤਾਂ ਠੰਡਾ ਹੋ ਕੇ ਜਾਵੇ, ਤਾਂ ਪਰਮਾਤਮਾ ਦੀ ਵੀ ਕਿਰਪਾ ਹੋਵੇ ਤੇ ਇਹਨਾਂ ਤੇ ਵੀ ਕਿਰਪਾ ਰਵੇ, ਜਿਹੜਾ ਲੋਕਾਂ ਨੂੰ ਜਿਹੜਾ ਏ ਸਾਫ ਸੁਥਰਾ ਸਮਾਨ ਦੇ ਰਹੇ ਨੇ, ਸਰਦਾਈ ਪਿਆ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।